ਇਹ ਆਹੀ ਸਾਲ ਯਾਰ ਠੇਕੇ ਵਜੇ ਅੱਗੇ ਕਣਕ ਤਾਂ ਨਹੀਂ ਬੀਜੀ ਇਹ ਚ।
ਬੀਜੀ ਦੀ ਆਲੂ ਤੇਲ
ਹੂੰ ਹੂੰ ਆ ਬੁੱਝਣ ਬਾਈ ਤੇਲਾ ਪਿਆ ਪਿਆ।
ਤੇਰਾਂ ਫੁੱਟ ਦਾ ਹੋਣਾ।
ਤੇ ਲੋ ਬਾਈ, ਜੇ ਬਿਮਾਰੀ ਦੀ ਤੁਹਾਨੂੰ ਦੱਸੀ ਹੈ ਨਾ, ਆਹ ਖੇਤ ਮਾ ਬਿਮਾਰੀ ਆ।
ਆ ਹੁਣ ਬਿਮਾਰੀ ਆ ਬਾਈ, ਲੈ ਉਹੀ ਡੌਲ ਨਾਲ ਡੌਲ ਜੀਰੀ ਆ।
ਲੈ, ਉਹ ਕਿਆ ਫਰਕ ਹੈ, ਆਹ ਖੇਤ ਦੇਖ ਲਓ, ਇੱਕ ਫੁੱਟ ਦਾ ਫਰਕ ਹੈ ਵਿੱਚ।
ਇਹ ਬੀਜ ਗਲਤ ਆ।
ਇਹ ਬੀਜ ਹੋਰ ਹੈ, ਇਹ ਵੀ ਐਨੀ ਕੁ ਖੱਤੀ ਉਹ ਲਾਈ ਪਈ ਹੈ, ਇਹ 'ਚ ਬਿਮਾਰੀ ਹੈ।
ਹੂੰ
ਉਹ ਨਹੀਂ ਹੈਗਾ ਵੀ ਵਾਇਰਸ ਹੈ ਬਾਈ, ਇਹ ਬੀਜਾਂ 'ਚ ਹੈ। ਲਓ ਜੀ ਬਾਈ, ਸੂਰਜ ਦੇਵਤਾ ਸਾਹਮਣੇ ਚੜੇ ਹੋਏ ਨੇ ਤੇ ਮੀਂਹ ਚੱਲਦਾ ਦੇਖੋ। ਲਓ ਜੀ ਬਾਈ, ਤੀਜੇ ਦਿਨ ਵੀ ਦੇਖੋ ਸੁੱਕ ਪੱਕੇ ਜੇ ਮੀਂਹ ਆ ਗਿਆ ਬਾਈ। ਕੋਈ ਆਸ ਨਹੀਂ ਦੀ ਹੈਗੀ ਬਾਈ ਅੱਸੂ ਮਹੀਨੇ 'ਚ, ਅੱਜ ਫੇਰ ਮੀਂਹ ਆ ਗਿਆ। ਕੱਲ ਵੀ ਮੀਂਹ ਪਿਆ, ਪਰਸੋਂ ਵੀ, ਤੇ ਅੱਜ ਵੀ ਆ ਗਿਆ ਬਾਈ। ਦੇਖੋ ਚੱਲ ਪਿਆ ਕੰਮ ਮਾਰੋ ਮਾਰ। ਸਵੇਰੇ ਸਵੇਰੇ ਹੀ ਕੰਮ ਚੱਲ ਪੈਂਦਾ ਬਾਈ, ਸੱਤ ਤੇ ਅੱਠ ਵਿੱਚ ਦਾ ਟਾਈਮ ਹੁੰਦਾ ਹੈ। ਕਰਤੇ ਗਿੱਲੇ ਜੇ ਵਿਹੜੇ ਬਾਈ, ਸ਼ੁਰੂਆਤ ਹੈ ਹਲੇ। ਲੈ ਵੀ ਰੱਬ ਬਾਈ ਹੁਣ ਹਟਦਾ ਨਹੀਂ ਹੈਗਾ, ਕਰੂਗਾ ਇਹ ਕੁਛ। ਇਹ ਬਾਈ ਤੁਹਾਨੂੰ ਪਤਾ ਹੀ ਹੈ, ਜਿਹੜੇ ਅੱਠ ਦਿਨਾਂ 'ਚ ਮੀਂਹ ਪੈਂਦੇ ਇਹ ਕੰਮ ਖਰਾਬ ਹੀ ਕਰਦੇ ਆ। ਲੈ ਕੱਲ ਵੀ ਬਾਈ ਆਹ ਟਾਈਮ ਜਸ਼ਨ ਨੂੰ ਸਕੂਲ ਛੱਡ ਗਏ ਆ, ਅੱਜ ਜਸ਼ਨ ਪੰਜ ਕੁ ਮਿੰਟ ਪਹਿਲਾਂ ਲੰਘ ਗਈ, ਬਚਾਓ ਰਿਹਾ ਬਾਈ। ਇੱਕੇ ਲੱਤ ਮੀਂਹ ਆ ਗਿਆ, ਕੋਈ ਆਸ ਨਹੀਂ ਤੀ ਹੈਗੀ ਬਾਈ। ਲੈ ਲਓ ਜੀ ਬਾਈ, ਸੋਹਣਾ ਹੋ ਗਿਆ ਮੀਂਹ ਫੇਰ ਵੀ, ਹੋ ਗਏ ਦਸ ਕੁ ਮਿੰਟ ਪੈਂਦੇ ਨੂੰ ਬਾਈ। ਕਦੇ ਆ ਜਾਂਦਾ ਕਦੇ ਹਟ ਜਾਂਦਾ। ਇੱਧਰ ਨੂੰ ਦੇਖੋ ਸੋਹਣਾ ਪੈਂਦਾ, ਬਾਹਰ ਨੂੰ ਦੇਖੇ ਤੇ ਪਤਾ ਲੱਗਦਾ ਬਾਈ, ਪੂਰਾ ਪੈਂਦਾ ਹੈ ਨਾ। ਲੈ ਆ ਪਾਣੀ ਬਾਈ ਪਹੁੰਚ ਗਿਆ ਗੇਟ ਦੇ ਲਾਗ, ਫੇਰ ਦੇਖ ਲਓ। ਲੈ ਇੱਧਰ ਨੂੰ ਧੁੱਪ ਨਿਕਲੀ ਵੀ ਆ ਬਾਈ, ਆ ਕੰਧ ਪਰ ਦੇਖ ਸਕਦੇ ਤੁਸੀਂ, ਧੁੱਪ ਜੇ ਮੀਂਹ ਚੱਲਿਆ ਅੱਜ। ਲਓ ਜੀ ਬਾਈ, ਸੂਰਜ ਦੇਵਤਾ ਸਾਹਮਣੇ ਚੜੇ ਹੋਏ ਨੇ ਤੇ ਮੀਂਹ ਚੱਲਦਾ ਦੇਖੋ। ਮੀਂਹ ਪੈਂਦੇ ਜੇ ਬਾਈ ਕੰਮ ਚੱਲਦਾ, ਸੂਰਜ ਚੜੇ ਵਿੱਚ ਕੰਮ ਚੱਲਦਾ ਦੇਖੋ। ਲਓ ਜੀ ਬਾਈ, ਮੰਡ ਚ ਆਏ ਆ, ਜੱਗੇ ਨੇ ਲਾਈ ਤੀ ਬਾਰਾਂ ਕੁ ਪੰਦਰਾਂ ਨੂੰ,
ਬਾਰਾਂ ਗਿਆਰਾਂ ਬਾਰਾਂ ਨੂੰ
ਗਿਆਰਾਂ ਬਾਰਾਂ ਤਰੀਕ ਦੀ ਲੱਗੀ ਪਈ ਆ ਬਾਈ।
ਤੇਲਾ ਹੈ ਤਾਂ ਹੈ।
ਤੇਲ ਹੈਗਾ।
ਹਾਂ
ਹੂੰ ਇਹ ਜਗ੍ਹਾ ਤੇਲੇ ਦੀ ਇੱਕ ਵੀ ਸਪਰੇਅ ਨਹੀਂ ਹੋਈ, ਕਿਹੜੀ ਹੋਈ ਹੈ?
ਨਾ ਐਮਿਸਟਾ ਟੌਪ ਫੰਗੀ ਸਾਈਡ ਤੇਰਾਂ ਜ਼ੀਰੋ ਪੰਤਾਲੀ।
ਹੂੰ ਤੇਲਾ ਨਹੀਂ ਪਾਇਆ
ਤੇਲੇ ਦੀ ਜਦ ਕਰੀਏ ਜਾਂ ਟਾਈਮ ਬਹੁਤ ਛੋਟਾ, ਪਹਿਲਾਂ ਤੋਂ ਪਹਿਲਾਂ ਕਰਤੀ ਸੀ ਨਾ ਮੈਂ।
ਹੁਣ ਤਾਂ ਫੇਰ ਕਰ।
ਦੂਈ ਸਪਰੇਅ ਕਰਨ ਦਾ ਰੱਬ ਨੇ ਟਾਈਮ ਹੀ ਨਹੀਂ ਦਿੱਤਾ, ਪਈ ਆ ਘਰ।
ਇੱਕ ਤਾਂ ਦੱਸਾਂ, ਜੇ ਹੁਣ ਕਰਿਆ ਜਿੱਥੇ ਨੂੰ ਭਈਆ ਲੰਘਾ ਥੱਲੇ ਵਿਛ ਜਾਣੀ।
ਹੁਣ ਤਾਂ ਕਰਨੀ ਨਹੀਂ, ਹੁਣ ਤਾਂ ਰੱਬ ਆਸਰੇ ਖੁੱਲੇ ਛੱਡੀ ਹੋਈ ਆ, ਜਿਹੜਾ ਕੋ ਹੋਊਗਾ ਦੇਖੀ ਜਾਊਗੀ।
ਹਾਂ ਹੂੰ ਬਾਈ ਜੀ।
ਹਾਲ ਦੀ ਘੜੀ ਠੀਕ ਖੜੀ ਆ।
ਹਾਲ ਦੀ ਘੜੀ ਜੱਗੇ ਦੀ ਆਏ ਆ ਬਾਈ, ਪਹਿਲਾਂ ਨਿਸਰ ਗਈ। ਮੀਂਹ ਪੈਂਦਿਆ ਜੇ ਹੋਇਆ ਕੰਮ ਇਹ।
ਨਿਸਰੀ ਮੀਂਹ ਪੈਂਦੇ ਜੇ ਆ।
ਹਾਂ,
ਆ ਫੋਕ ਫੂਕ ਜੀ ਤਾਂ ਹੀ ਇੰਨੀ ਆ ਦੇ।
ਹੂੰ ਫੋਗ ਇਹਦੀ ਵਧੀਆ ਬਾਈ। ਮੰਡ ਏਰੀਆ 'ਚ ਆਏ ਆ ਵੀ ਜਿੱਥੇ ਬਿਮਾਰੀ ਆ ਬਾਈ ਉੱਥੇ ਜ਼ਿਆਦਾ ਹੀ ਆ।
ਉੱਥੇ ਜ਼ਿਆਦਾ ਹੀ ਆ, ਜਿਹੜੀ ਬਚ ਗਏ ਬਚ ਗਏ।
ਜਿਕਣਾ ਇਕੱਤੀ ਅਠਾਈ ਲੱਗ ਗਈ, ਉਹ ਜਿਹੜੀ ਬਚ ਗਈ ਬਚ ਗਈ। ਜਿਹੜਾ ਬੀਜ ਲੱਗ ਗਿਆ ਕਿਸੇ ਦੇ ਚਾਰ ਕਿੱਲੇ, ਕਿਸੇ ਦੇ ਦੋ ਕਿੱਲੇ, ਕਿਸੇ ਦੇ ਪੰਜ ਕਿੱਲੇ, ਉਹ ਖਤਮ ਹੋ ਗਿਆ ਫਿਰ।
ਹੂੰ
ਹੁਣ ਤੂੰ ਤੇਲਾ ਦੇਖਣ ਚੱਲਿਆ?
ਦੇਖ ਕੇ ਆਇਆ ਜਾਨਵਰ ਤਾਂ ਅੱਗੇ ਜੀ ਦੇਖਦੀ ਆ।
ਆ ਮੂਰੇ ਹੀ ਆ।
ਲੰਗੇ ਨਹੀਂ ਮੈਂ ਲੱਕਿਆ ਸਪਰੇਅ ਕਰਾਉਂਗਾ।
ਸਪਰੇਅ ਵਾਲੇ ਨੇ ਥੱਲੇ ਲਾ ਲੈਣੀ, ਫਿਰ ਤੇਲਾ ਜ਼ਿਆਦਾ ਪੈ ਜਾਣਾ, ਫਿਰ ਪੈਕਸਾਂ ਲਾਉਣ ਨੇ ਵੀ ਨਹੀਂ ਕੰਮ ਕਰਨਾ।
ਲੰਘ
ਹਾਂ,
ਬੈਠਾ ਕੋਈ ਕੋਈ ਦਾਣਾ
ਜ਼ਿਆਦਾ ਤਾਂ ਨਹੀਂ ਹੈਗਾ।
ਕੋਈ ਕੋਈ ਹੋ। ਚੱਲ ਹੁਣ ਕਿਆ ਕਰ ਲੂਗਾ ਹੁਣ ਤਾਂ ਪਚ ਪਚ ਚੱਲੇ, ਦਸ ਦਿਨ ਵੜਾ ਦੇਣੀ ਬਾਬੇ ਦੀ ਕਿਰਪਾ ਨਾਲ।
ਹੁਣ ਤਾਂ ਬਾਈ ਆਏ ਆ, ਹੁਣ ਤਾਂ ਇਹ ਕੰਮ ਜਿਹਾ ਹੋ ਲਿਆ ਇਹਦਾ। ਬਾਕੀ ਬਾਈ ਮੌਸਮ ਹੀ ਨਹੀਂ ਖੁੱਲਦਾ ਹੈਗਾ, ਰੋਜ਼ ਐਵੇਂ ਰੋਜ਼ ਐਵੇਂ ਰੋਜ਼ ਐਵੇਂ
ਮੌਸਮ ਅੱਜ ਫੇਰ ਮੀਂਹ ਪੈ ਲਿਆ, ਕੱਲ ਪੈ ਲਿਆ, ਪਰਸੋਂ ਪੈ ਲਿਆ, ਤਿੰਨ ਦਿਨ ਹੋ ਗਏ ਸਾਡੇ ਰੋਪੜ ਬਾਈ ਰੋਜ਼ ਮੀਂਹ ਪੈਂਦਾ।
ਰੋਜ਼ ਐਵੇਂ। ਮੀਂਹ ਹਟ ਜਵੇ ਬਾਈ, ਸਾਰੇ ਕੰਮ ਲੋਟ ਆਏ ਨੇ।
ਹੂੰ
ਪਸ਼ਵਾ ਜਾਂ ਵਿੱਚ ਨੂੰ ਲੰਘਣੀ ਆ, ਤੇਲਾ ਤੂਲਾ ਤਾਂ ਬਣਨਾ ਨਹੀਂ। ਤਲਾਬ 'ਚ ਬਣਦਾ ਤੇਲਾ।
ਹੂੰ ਸਾਰੀ ਬਿਮਾਰੀ ਦੱਖਣ ਕਰਕੇ ਬਣਦੀ, ਪਸ਼ਵਾ ਚੱਲੇ।
ਹੂੰ ਇਹ ਹੋ ਗਈ, ਇਹ ਕਿੰਨੇ ਦਿਨ ਦੀ ਹੋ ਗਈ?
ਲਾ ਲਾ ਤੂੰ ਬਾਰਾਂ ਜੂਨ ਤੇ ਬਾਰਾਂ ਜੁਲਾਈ, ਬਾਰਾਂ ਅਗਸਤ, ਬਾਰਾਂ ਸਤੰਬਰ, ਬਾਰਾਂ ਅਕਤੂਬਰ ਨੂੰ ਚਾਰ ਮਹੀਨੇ ਦੀ ਹੋਣਾ ਇਹਨੇ।
ਹਾਂ,
ਬਾਰਾਂ ਅਕਤੂਬਰ ਨੂੰ ਵੱਢ ਹੋ ਜਾਣਾ ਇਹਨੇ, ਚਾਰ ਮਹੀਨੇ ਦੀ।
ਚਾਰ ਮਹੀਨੇ ਦੀ ਹੈ।
ਚਾਰ ਮਹੀਨੇ ਉਹ ਇੱਕ ਸੌ ਵੀਹ ਦਿਨ।
ਹੈਗੀ ਗਿੱਠ ਦੀ ਵੱਲ ਇਹਦੀ?
ਹੂੰ ਹੂੰ
ਆਮ ਕਿੰਨੀ ਹੁੰਦੀ ਹੈ? ਕਿੰਨੀ ਹੁੰਦੀ ਗਿੱਠ ਦੀ?
ਇੰਨੇ ਕੁ ਹੁੰਦੀ ਆ।
ਜਿਹੜੀ ਪਈ ਇੰਨੀ ਕੁ ਵੀ ਹੁੰਦੀ ਹੈ।
ਤੇ ਛੱਬੀ ਆ।
ਛੱਬੀ ਦੀ ਦੇਖ ਲੈ। ਚਲੋ ਫੇਰ ਵੀ ਠੀਕ ਹੈ। ਗੰਨਾ ਕਾਹਤੇ ਗਿਰਨ ਲੱਗ ਗਿਆ? ਕ ਟਾਈਮ ਹੈ
ਚੱਲ ਗੰਨਾ ਕਹਿੰਦਾ ਮੈਨੂੰ ਮਿੱਲ ਨੂੰ ਲੈ ਜਾਓ ਹੁਣ, ਤਾਂ ਕੱਥ ਲਾਈਆਂ ਦਿੰਦਾ
ਗੰਨੇ ਦਾ ਸਿਸਟਮ ਆਏ ਆ ਬਾਈ, ਜੇ ਕਿ ਮਿੱਲ ਖੋਲਦੀ ਸਾਰੇ ਵਿਹਲਾ ਕਰ ਦੇਣਾ ਇਹ।
ਮਿੱਲ ਯਾਦ ਆਉਂਦਾ ਇਹਨੂੰ। ਜਦੇ ਜੀ ਜਦੇ ਕਣਕ ਕੁਣਕ ਦੇਖ ਲੂੰਗੇ ਚਾਰ ਦਾਣੇ।
ਹਾਂ, ਕਮੋਟੀਆਂ ਘੇਰਨੀਆਂ ਪਰਚੀਆਂ।
ਦੋ ਸੌ ਵਾਲੀ ਬੌਂਡ ਕਰਾਇਆ ਜੀ ਐਤਕੀ ਤਾਂ, ਦੋ ਸੌ ਵੀਹ ਵੀਹ ਤੀਹ ਤੀਹ ਪਾ ਕੇ ਲੈ ਜਾਣਾ ਦੋ ਗੇੜਿਆਂ 'ਚ।
ਹਾਂ, ਉਹ ਨਾਲੇ ਆਏ ਉਰੇ ਰੋਡ ਪਰੇ ਲੱਦ ਹੁੰਦਾ।
ਹੂੰ ਆਪਣੇ ਸੜਕ 'ਤੇ ਲੱਦ ਹੋਣਾ।
ਚੱਕਰ ਆ ਇਹ ਖੇਤ ਮੈਂ ਦੋ ਸੌ ਵਾਲਾ ਬਾਈ ਥੋੜਾ ਜਿਹਾ ਤੰਗ ਕਰਦਾ ਏ ਵੀ ਰੋਡ 'ਤੇ ਕੁਝ ਨਹੀਂ ਕਹਿੰਦਾ।
ਹੂੰ ਗੰਨਾ ਹੋਊਗਾ ਮੈਂ ਕਹਿੰਦਾ ਦਸ ਫੁੱਟ ਦੇ ਉੱਪਰ ਤਿਆਰ।
ਹੂੰ ਹੁਣ ਤੂੰ ਛੇ ਛੇ ਫੁੱਟ ਦਾ ਤਾਂ ਹੈਗਾ ਹੀ ਐ, ਮੈਂ ਬਾਰਾਂ ਪੂਰਾ ਫੁੱਟ ਦਾ ਹੋਊਗਾ ਉੱਪਰ ਆ ਕੇ ਸਾਣੇ।
ਹੂੰ ਬਾਰਾਂ ਤੇਰਾਂ ਫੁੱਟ ਦਾ ਹੋਊ।
ਤੇ ਲੋ ਬਾਈ, ਜੇ ਬਿਮਾਰੀ ਦੀ ਤੁਹਾਨੂੰ ਦੱਸੀ ਹੈ ਨਾ, ਆਹ ਖੇਤ ਮਾ ਬਿਮਾਰੀ ਆ।
ਆ ਹੁਣ ਬਿਮਾਰੀ ਆ ਬਾਈ ਲੈ, ਉਹੀ ਡੌਲ ਨਾਲ ਡੌਲ ਜੀਰੀ ਆ।
ਲੈ, ਉਹ ਕਿਆ ਫਰਕ ਹੈ, ਆਹ ਖੇਤ ਦੇਖ ਲਓ, ਇੱਕ ਫੁੱਟ ਦਾ ਫਰਕ ਹੈ ਵਿੱਚ।
ਇਹ ਬੀਜ ਗਲਤ ਆ।
ਇਹ ਬੀਜ ਹੋਰ ਹੈ, ਇਹ ਵੀ ਐਨੀ ਕੁ ਖੱਤੀ ਉਹ ਲਾਈ ਪਈ ਹੈ, ਇਹ 'ਚ ਬਿਮਾਰੀ ਹੈ।
ਹੂੰ
ਉਹ ਨਹੀਂ ਹੈਗਾ ਵੀ ਵਾਇਰਸ ਹੈ ਬਾਈ, ਇਹ ਬੀਜਾਂ 'ਚ ਹੈ। ਦੇਖੇ ਦਾਣੇ ਯਾਰ ਹਲੇ ਵੀ ਖਾਸੇ ਹਰੇ ਵਾਲੇ 'ਚ।
ਹੂੰ ਹੂੰ ਲਊਗੀ ਉਹੀ ਵੀਹ ਦਿਨ।
ਹਾਂ, ਲੱਗੂ ਟਾਈਮ ਚਾ।
ਅੱਜ ਹੋ ਗਈ
ਅੱਜ ਹੋ ਗਈ ਕਿੰਨੀ ਹੋ ਗਈ?
ਅਠਾਰਾਂ ਹੋ ਗਈ ਮੈਂ ਕਹਿੰਦਾ।
ਹਾਂ ਅਠਾਰਾਂ ਹੋ ਗਈ। ਉੱਨੀ ਹੋ ਗਈ, ਉੱਨੀ ਹੋ ਗਈ।
ਉੱਨੀ ਹੋ ਗਈ ਚੱਲ। ਉਹ ਤੋਂ ਬਾਅਦ ਦਸ ਅਕਤੂਬਰ ਤੱਕ ਵੀ ਵੱਢ ਹੋਈ ਵਾ, ਠੀਕ ਆ, ਵੀਹ ਦਿਨ ਪਏ ਆ।
ਜੇ ਕਿ ਚੱਲ ਪੂਗਿਆ ਮਸ਼ੀਨਾਂ ਪੱਚੀ ਤਰੀਕ ਤੱਕ, ਛੱਬੀ ਛੁੱਬੀ ਨੂੰ ਟਾਮੀਆਂ ਟੱਲੀਆਂ।
ਮਸ਼ੀਨ ਜੀਰੀ ਉਹ ਨਹੀਂ ਹੈਗੀ ਬਾਈ, ਮਰੀ ਵੀ ਬਹੁਤ, ਮਸ਼ੀਨ ਟਾਮੀ ਟੱਲੀ ਚੱਲੂਗੀ।
ਹੂੰ ਬਾਕੀ ਜੇ ਚੱਲੂਗੀ ਬਾਈ, ਡੋਡੀ ਪੈ ਗਈ ਜ਼ਿਆਦਾ, ਦੁਪਹਿਰ ਨੂੰ ਚੱਲਣੀ ਮਸ਼ੀਨ ਹੁਣ।
ਉਹ ਵੀ ਦੁਪਹਿਰੇ। ਹਰੇਕ ਨੇ ਕਹਿਣਾ ਮੈਂ ਧੁੱਪਾਂ 'ਚ ਬਣਾਉਣੇ, ਮੈਂ ਧੁੱਪਾਂ 'ਚ ਬਣਾਉਣੇ।
ਹੂੰ ਭਾਈ ਅੱਗੇ ਆਏ ਆ, ਜੇ ਇੱਕ ਵਾਰ ਦਾਲੇ ਡੋਡੀ ਦਾ ਰੰਗ ਦਾਣੇ ਲੱਗ ਗਿਆ ਉਤਰਨਾ ਨਹੀਂ ਫਿਰ। ਹੁਣ ਗੇੜੇ ਬਾਈ ਵੱਜਦੇ ਨਹੀਂ ਖੇਤਾਂ ਕਰਨੀ, ਘਾਹ ਫੂਸ ਜ਼ਿਆਦਾ ਹੋ ਗਿਆ,
ਮੈਂ ਦਸ ਪੰਦਰਾਂ ਦਿਨ ਬਾਅਦ ਆ ਫਿਰ।
ਆਏ ਨਹੀਂ ਹੁੰਦਾ, ਹੁਣ ਟਾਈਮ ਹੀ ਨਹੀਂ ਹੈਗਾ ਖੇਤੀ 'ਚ ਆਉਣ ਦਾ। ਚੱਲ ਹੁਣ ਤੂੰ ਨਿਗਾਹ 'ਚ ਕੱਢ ਗਿਆ ਤੇਲਾ ਤੁਲਾ, ਤੇਲਾ ਹੀ ਜ਼ਿਆਦਾ ਇਹ ਜੇ ਬਾਈ ਕਿਤੇ ਪੱਕੀ ਨਾ ਹੋਵੇ, ਨਰਮ ਨੂੰ ਪੈ ਜਾਵੇ ਬਾਈ ਤਾਂ ਖੇਤੇ ਲੰਬਾ ਪਾ ਦਿੰਦਾ, ਇਹੋ ਜਿਹੀ ਚੀਜ਼ ਆ।
ਹਰੇ ਲਾਣ ਚ ਤੇਲ ਆਟੋਮੈਟਿਕ ਬਣਦਾ, ਕਿਉਂਕਿ ਚੂਸਣ ਹੁਣ ਆਪਣੇ ਚ ਬਣ ਵੀ ਗਿਆ, ਚੂਸਣ ਦਾ ਕੁਝ ਹੈ ਨਹੀਂ, ਜੀਰੀ ਦਾ ਪੱਕ ਗਈ।
ਹੂੰ ਹੂੰ
ਨਹੀਂ ਚੰਗਾ ਪਹਿਲੇ ਪਾਣੀ ਦੇਖਦਾ।
ਤਿੰਨ ਦਿਨ ਹੋ ਗਏ ਬਾਈ ਕਈ ਗਏ ਡੋਡੀ ਰੋਗ ਡੋਡੀ ਰੋਗ ਡੋਡੀ ਰੂਡੀ ਰੋਗ ਦਾ ਕੁਛ ਨਹੀਂ ਇਹ ਬਾਈ, ਜਿੰਨਾ ਮੌਸਮ ਠੰਡਾ ਹੋਊਗਾ ਜ਼ਿਆਦਾ ਹੀ ਬਣਦੀ ਹੈ।
ਹੂੰ ਗਰਮ ਹਵਾ 'ਚ ਖਿੱਚਦੀ ਆ, ਮੋਇਸਚਰ ਖਿੱਚ ਹੋ ਜਾਂਦਾ।
ਹੂੰ ਫੇਰ ਫੁੱਟਦੀ ਹੈ। ਚੱਲ ਹੁਣ ਸਪਰੇਅ ਵੀ ਕਰਤੀ ਕੱਲ ਇੱਕ, ਦੇਖਦੇ ਕਿਆ ਬਣਦਾ। ਆ ਲਓ ਜੀ ਕੋਪਰ ਸਪਰੇਅ ਆ ਗਈ।
ਕਿਉਂ ਆ ਕੁਛ ਨਹੀਂ
ਮੋਲੀ ਪਿਆ ਫਰਕ?
ਉੱਪਰ ਯਾਰ ਕਰਨੀ ਆ ਯਾਰ ਹਜੇ,
ਲੈ ਕਰਦੇ ਹੁਣ ਰੱਖੀ ਕਾਹਨੂੰ ਬੈਠੇ ਨੂੰ,
ਲੈ ਉਹ ਤਾਂ ਤੇਰੇ ਘਰ ਸੀ।
ਅੱਜ ਕਰੂੰਗਾ, ਅੱਜ ਅੱਜ ਕਰ।
ਕਿੰਨੇ ਦਾ ਦਿਨ ਹੋ ਗਏ ਤੈਨੂੰ ਕਹਿੰਦਾ?
ਦੋ ਘੰਟੇ ਲੰਘ ਗਏ ਬਹੁਤ ਆ।
ਪਰ ਇੰਨੀ ਨਹੀਂ ਹੈਗੀ ਬਿਮਾਰੀ ਉਹਦੀ ਹਲਦੀ ਵਾਲੀ ਕਰ ਦੇਣੀ ਹੁਣ ਤਾਂ।
ਤਾਂ ਹੁਣ ਜੇ ਲਿਆਂਦੀ ਕਰਦੇ ਵਾਲੀ ਨੂੰ
ਕਿੱਥੇ ਕਰਨੀ ਹੈ?
ਕੀਲੇ ਦੀ ਦੀ ਨਾ
ਕੀਲੇ ਦੀ
ਕਿੱਥੇ ਕਰਨੀ ਹੈ?
ਇੱਥੇ ਕਰਨੀ ਉਹ ਇੰਜਣ ਤੋਂ ਉਹਦਾ
ਇੰਜਣ ਪਤਾ ਘੱਟ ਆ ਸੀ ਜਾਏ।
ਪੂਰੇ ਕਰਦੇ
ਹੁਣ ਜਾ ਕੇ ਆਏ।
ਹਾਂ ਠੀਕ ਹੈ ਜੀ।
ਇੰਜਣ ਤਾਂ ਹੈ ਨਹੀਂ ਨਾ ਉੱਥੇ
ਹਾਂ
ਥੋੜੀ ਬਹੁਤ
ਵੀ ਇੰਨੀ ਆ, ਇੱਥੇ ਵੀ ਇੰਨੀ ਆ।
ਜੱਗੇ ਦੇ ਕਿੱਥੇ ਪੈ ਗਈ?
ਜੱਗੇ ਦੇ ਆ ਖੁੰਝੇ ਜਾ ਆ ਦੇ
ਚੱਲ ਕੋਈ ਨਹੀਂ।
ਚਾਹੀਦੀ ਵੀ ਇੰਨੀ ਕੁ ਡੋਡੀ
ਹਾਂ
ਚੱਲ ਜਾਣਾ ਇੰਨਾ ਮੀਂਹ ਪੈ ਗਿਆ ਹੁਣ ਤਾਂ ਧੋ ਹੋ ਜਾਣੀ।
ਟਰਾਲੇ ਮਾ ਰੌਣਕ ਜੀ ਹੋ ਜਾਂਦੀ ਆ।
ਤੂੰ ਐਂ ਕਰੇ ਕਰ, ਰੋਜ਼ੇ ਮੁਰਗਾ ਬਣਾਏ ਕਰ, ਹਾਲੀ ਜੱਗੇ ਤੇ ਲਿਆਏ ਕਰ।
ਹੂੰ ਨਾ ਮੁਰਗਾ ਕਿਆ ਕਰਨਾ, ਮੁਰਗਾ ਖਾਂਦਾ ਨਹੀਂ।
ਝੂਠ ਨਾ ਬੋਲ,
ਪਹਿਲਾਂ ਖਾਧਾ ਦੋ ਤਿੰਨ ਵਾਰੀ, ਹੁਣ
ਆ ਦੇ ਆ ਦੇ ਆ ਗਿਆ ਆ ਗਿਆ, ਦੋ ਤਿੰਨ ਵਾਰ ਪਰ ਆ
ਚੈੱਕ ਕਰਾ ਲੈਣਾ ਸੀ।
ਦੋ ਤਿੰਨ ਵਾਰੀ ਖਾਧਾ ਫਿਰ
ਗਿਆ।
ਹਾਂ
ਰਾਤ ਮੈਂ ਅੱਜ ਕੱਲ ਮੇਰੇ ਚੱਪਲਾਂ ਅੜ ਗਈਆਂ ਨਦੀ 'ਚ।
ਤੂੰ ਕਹਿੰਦਾ
ਪਾਣੀ ਆਇਆ ਪਤਾ
ਆ ਨਦੀ ਬਹੁਤ ਆਈ ਵੀ ਤੇ ਰਾਤ ਦੇਖੀ ਨਹੀਂ ਤਾਂ ਆ ਵੀ ਆਈ ਵੀ ਤੇ ਫੁੱਲ ਇੱਕ ਘੰਟਾ ਚੱਲੀ ਆ, ਦੋ ਘੰਟੇ।
ਬੱਲੇ ਮੀਂਹ ਚੰਡੀਗੜ੍ਹ ਜ਼ਿਆਦਾ ਪੈ ਲੈਣਾ ਜੱਗੇ।
ਉੱਪਰ ਵੀ ਦੋ ਹੀ ਨਦੀਆਂ ਆ ਲਈਆਂ ਗੱਲ।
ਜੱਗੇ ਚੱਲ ਆਪਾਂ ਉੱਥੇ ਬੇਲੇ ਤੋਂ ਥਕਾ ਸਕਾ ਕੇ ਇਹਦੇ ਚੱਪਲਾਂ ਹਟ ਕੇ ਲੱਭਣੇ ਵੀ ਤਾਂ ਹੈਗੀ।
ਹਾਂ ਦਰਖਾਸਤ ਦੇ ਆਈਏ ਵੀ ਭਾਈ ਬੰਦੇ ਦੀ ਚੱਪਲਾਂ ਲੱਭ ਕੇ ਦੋ।
ਨਾ ਇੱਕ ਗਿਰ ਗਈ ਤੀ ਪਾਣੀ 'ਚ, ਮੈਂ ਦੂਈ ਵੀ ਗਿਰ।
ਤੈਨੂੰ ਪੰਗਾ ਲੈਣ ਨੂੰ ਕਿਹਨੇ ਕਿਹਾ ਤਾ?
ਕਹਿੰਦਾ ਤੂੰ ਆਪ ਆ ਗਿਆ।
ਕਈ ਜਾਣੇ ਕੱਢੇ ਕੱਲ ਅਸੀਂ ਵੀਹ ਪੱਚੀ ਜਾਣੇ।
ਅੱਛਾ ਆਰ ਪਾਰ ਕਰਾਏ ਆ, ਚੱਲਦੇ ਪਾਣੀ 'ਚ ਇਹੋ ਜਿਹਾ ਪੰਗਾ ਨਾ ਲੈ ਕਰ।
ਹੂੰ ਆਰ ਪਾਰ ਹੋਰ ਕਿਆ।
ਚਲੋ ਜੱਗੇ, ਇਹਦਾ ਕੰਮ ਖਤਰੇ ਵਾਲਾ ਏ। ਕਾਪਰ ਸਪਰੇਅ ਨਹੀਂ ਕਰੇ, ਬੰਦੇ ਕੱਢੇ ਨੇ ਵਿੱਚ ਨੂੰ ਪਾਣੀ ਦੇ।
ਹਾਂ ਵੀ ਤੂੰ ਸਪਰੇਅ ਕਰ ਲਾ,
ਔਰ ਇਹ ਤਾਂ ਮੈਂ ਹੁਣ ਲੱਗਿਆ ਕਰਨ ਬਸ, ਇੱਥੇ ਤਾਂ ਮੈਂ ਆਪ ਕਰਦਾ।
ਮਾੜਾ ਜਿਹਾ ਮੌਸਮ ਸਾਫ਼ ਹੋ ਜਵੇ,
ਹੋ ਹੀ ਗਿਆ ਹੁਣ ਕਿਹੜੇ ਮੀਂਹ।
ਉਸ ਜੀ ਜ਼ਿਆਦਾ ਵੇ ਤੇਰੀ ਦਵਾਈ ਹੇਠਾਂ ਹੀ ਗਿਰੀ ਜਾਣੀ।
ਉਧਰੋਂ ਉੱਠਦਾ ਨਾ ਬੱਦਲ ਜਿਹਾ।
ਹੂੰ ਬਾਈ ਦੂਜੀ ਸਾਈਡ ਆਏ ਆ, ਇਹ ਆਹੀ ਸਾਲ ਯਾਰ ਠੇਕੇ ਵਜੇ ਅੱਗੇ ਕਣਕ ਤਾਂ ਨਹੀਂ ਬੀਜੀ ਇਹ ਚ।
ਉਹ ਕਰਾ ਦੇ ਉਹਦੇ ਤਾਂ। ਹੂੰ ਬੀਜੀ ਦੀ ਆਲੂ ਤਿਲ
ਹੂੰ ਹੂੰ ਆ ਬੁੱਝਣ ਬਾਈ ਤੇਲਾ ਪਿਆ ਲੈ। ਉਰੀ ਤੱਕੀ ਦੇਖੀ ਤੀ ਨਾ ਇਹ
ਹੂੰ
ਹੈਗਾ ਬੈਠਾ। ਹਾਂ ਬੈਠਾ ਉਹ ਇਹਦੇ। ਚੱਲ ਕੋਈ ਨਹੀਂ, ਇਹ ਵੀ ਬਾਈ ਤੁਹਾਨੂੰ ਪਤਾ ਹੀ ਇਹਦਾ ਵੀ ਟਾਈਮ ਹੋਏਗੇ।
ਚਾ ਕੋਈ ਨਹੀਂ, ਲਾਣ ਜ਼ਿਆਦਾ ਹੋਵੇ ਲਾਗ ਲਾਗ
ਲਾਗ ਪਰ ਜੱਗੇ ਯਾਰ ਮੁੱਠੀ ਰੇ ਖੰਡ ਦੀ ਵੱਧ ਵੱਜ ਜਾਂਦੀ ਹੈ। ਹੂੰ ਕੌਲੇ ਰਹਿ ਗਈ ਨਾ।
ਕਰਾਉਣ ਲੱਗਿਆ ਤਾਂ ਮੀਂਹ ਤਾਂ ਹਟਦਾ।
ਹੂੰ ਬਾਕੀ ਬਾਈ ਤਕਰੀਬਨ ਜ਼ਿਆਦਾ ਪਲਾਟ ਤਾਂ ਪਿਲੇ ਪਿਲੇ ਜੀ ਦਿਖਦੇ ਜੱਗੇ। ਪਰੇ ਵੀ ਸਾਹਮਣੇ ਇੱਕ ਐਨ ਪਿਲਾ ਪਿਆ ਬਾਈ, ਦੇਖੋ ਉਹ ਜੇਲੇ ਬਾਈ ਵਾਲਾ।
ਤੇਲੇ ਦੀ ਆ ਨਿਸ਼ਾਨੀਆਂ ਟੇਢੀ ਕਰ ਦੂੰ ਜੀ ਨੂੰ ਲੱਗ ਗਈ ਡਾਵਾਂ ਡੋਲ ਜਿਉਂ।
ਇਹ ਤਾਂ ਫਿਰ ਜੱਗੇ ਜਿੱਥੇ ਪੈਂਦਾ ਨਾ, ਦੋ ਦਿਨ ਬਾਅਦ ਗੇੜਾ ਮਾਰੀ ਪਲਾਟਾਂ ਦੇ ਪਲਾਟ ਗਿਰਦੇ। ਇੱਕ ਪਿੱਛੇ ਵੀ ਗਿਰਿਆ ਬਾਈ ਪਲਾਟ, ਉਹ ਵੀ ਤੁਹਾਨੂੰ ਦਿਖਾਉਂਗੇ ਜਾਂਦੇ ਹੋਏ। ਉੱਥੇ ਵੀ ਬਹੁਤ ਤੇਲਾ ਪੈ ਗਿਆ। ਕਿ ਪੱਕ ਗਈ ਉਹ ਕਤੇਲਾ ਜੱਗੇ?
ਉਹ ਪੱਕ ਕੇ ਗਿਰਦੀ ਆ।
ਪੱਕ ਗਿਆ। ਆਹ ਕੱਤੀ
ਆ ਚੂਹਾ ਜੀਰੀ ਖਾ ਗਿਆ, ਮੈਂ ਛੱਬੀ ਦੀ ਰਾਤ ਦੇ ਚਾਰ ਡੱਕੇ ਲਿਆ ਕੇ ਡੋਡੀ ਦੇਖ ਲਾ।
ਡੋਡੀ ਤੇਲ।
ਹਾਂ ਛੱਬੀ ਇੱਕ ਇੱਕ ਲਾਈਨ ਛੱਬੀ ਦੇ ਲਾਗ ਲਾਗ ਉਹ ਤੱਕ ਲਾਈ ਤੀ।
ਹੂੰ ਬਾਈ ਇਹਦਾ ਡੋਡੀ ਦਾ ਡੋਡੀ ਦਾ ਤਾਂ ਇੰਨਾ ਡਰ ਲੱਗਦਾ ਨਾ ਬਾਈ।
ਆ ਵੇ ਚੂਹਾ
ਉਹ ਜੱਗੇ ਤੱਕੀ ਕਾਹਦੇ ਕਰਕੇ
ਚੂਹਾ
ਹੈ ਚੂਹਾ? ਡੋਡੀ ਦਾ ਤਾਂ ਬਾਈ ਇੰਨਾ ਡਰ ਲੱਗਦਾ ਨਾ, ਡੇਲੀ ਵੱਧਦੀ ਇਹ ਘੰਟਿਆਂ 'ਚ।
ਹੁਣ ਕਿਹੜਾ ਚੂਹਾ ਹਟਦਾ?
ਹੂੰ
ਪਰ ਪਰਸੋਂ ਵੀ ਦਵਾਈ ਪਾ ਕੇ ਆ ਦੇਖ ਲਾ।
ਡੋਡੀ ਜੱਗੇ।
ਚੂਹਾ ਦੇਖ ਲਾ।
ਹੂੰ ਚੂਹਾ ਤਾਂ ਹੈਗਾ, ਮੈਂ ਤੈਨੂੰ ਦੱਸਦਾ ਡੋਡੀ ਐ ਫਟਦੀ ਰੋਜ਼ ਜੇ ਪੈ ਜਵੇ, ਰੋਜ਼ ਗੇੜਾ ਮਾਰੋ, ਚੂਹਾ ਬਹੁਤ ਹੈ ਬਾਈ।
ਹੂੰ
ਹਲਦੀ ਰੋਗ ਬਾਈ ਤਕਰੀਬਨ ਜਿੰਨੇ ਵੀ ਸੁਣਿਆ ਵੀ ਸਾਰੇ ਏਰੀਏ 'ਚ ਪਿਆ, ਕੋਈ ਏਰੀਆ ਨਹੀਂ ਰਿਹਾ ਵੀ ਜਿੱਥੇ ਨਹੀਂ ਪਿਆ ਹਲਦੀ ਰੋਗ। ਸੁਪਰੀਮ
ਜੀਰੀ ਤਾਂ ਹਰੀ ਲਾਣ ਜੋ ਹੀ ਸੁੱਕ ਗਿਆ ਆਟੋਮੈਟਿਕ।
ਹਨਾ, ਸੁਪਰੀਮ ਹੈ ਇਹ, ਸੁਪਰੀਮ ਇੱਕ ਸੌ ਦਸ ਬਾਈ।
ਹੂੰ
ਦੂਰ ਤੇ ਐਂ ਲੱਗਦਾ ਪਿਲਕ ਮਾਰਦਾ ਤਾਂ ਵੀ ਬਹੁਤ ਪੱਕ ਗਿਆ ਹੋਣਾ, ਪਰ ਜੇ ਲੱਗਿਆ ਵੀ ਵੀ ਖਾਸੀ ਪਹਿਲਾਂ ਦਾ ਇਹ।
ਹੂੰ ਹੂੰ ਆ ਵੀ ਜੀਰੀ ਦਾ ਬੀਜ ਵਧੀਆ।
ਆਪਾਂ ਤੇ ਪਹਿਲਾਂ ਦਸ ਦਿਨ ਕਿ ਪੰਜ ਦਿਨ ਕਾਹਤੇ ਇਹ ਤਾਂ ਹੋਰ ਵੀ ਜਾ ਗਿਆ ਕੋਈ ਵਿੱਚ। ਇਹ ਕਿਆ ਚੀਜ਼ ਹੋ ਗਈ?
ਕੱਖ।
ਉਰੇ ਤੱਕ ਪਾਣਾ ਆ ਗਿਆ ਤਾਂ ਜਿੰਨਾਂ ਦੀ ਟੁੱਟੀ ਸੀ ਹੈਂ ਬਣੇ ਚ ਸੁਆਹ ਕੇ ਆਇਆ ਪਿਆ।
ਹੂੰ ਹੂੰ
ਇਹ ਕਿਹੜਾ ਬੀਜ ਹੈ? ਕੁਛ ਨਹੀਂ ਸਮਝ ਲੱਗਦਾ।
ਕੱਤੀ
ਕੱਤੀ ਹੈ ਇਹ ਤਾਂ ਠੀਕ ਹੈ ਜੱਗੇ, ਲੱਗਦਾ ਮੈਨੂੰ ਠੀਕ ਹੈ ਹਲੇ।
ਬਰਕਤ ਕਿਹੜੀ ਆ?
ਹੈਂ ਬਰਕਤ ਨਹੀਂ ਹੈਗੀ ਊਂ, ਚੱਲ ਮਾੜਾ ਮੋਟਾ ਤਾਂ ਹੈਗਾ ਕੁਛ, ਖਾਲੀ ਤਾਂ ਨਹੀਂ ਹੈਗਾ ਬਾਈ।
ਫੇਰ ਹਾਂ
ਐਤਕੀ ਤਾਂ ਜਿਹੜੇ ਹਾਈਬ੍ਰਿਡ ਬੀਜ ਆ ਉਹੀ ਵਧੀਆ ਰਹੇ ਆ, ਜਾਂ ਹੋਰ ਦੋ ਚਾਰ ਛੱਬੀ ਛੁੱਬੀ ਵਧੀਆ ਰਿਹਾ।
ਹੂੰ ਹੂੰ
ਛੱਬੀ ਜੇ ਵਧੀਆ ਰਿਹਾ, ਛੱਬੀ ਨੂੰ ਬਾਈ ਡੋਡੀ ਨੇ ਝੁਲਸਦਾ ਰੱਖ ਕੇ ਜਿਹੜੇ ਹਾਂ ਜਿਹੜੇ ਲੱਗੇ ਲੇਟ, ਜਿਹੜੇ ਜਮਾਂ ਹੀ ਪਹਿਲਾਂ ਲੱਗੇ ਪਏ ਉਹ ਬਚ ਗਏ।
ਡੋਡੀ ਜਿਹਦੇ ਲੋਟ ਆ ਗਿਆ ਆ ਗਿਆ। ਐਤਕੀ ਜੂਆ ਹੀ ਹੈ ਜੀਰੀ ਦਾ।
ਦੇਖੀ ਅਮਰੂਦ ਬੂਟਾ ਹੀ ਲਿਆਇਆ, ਅਸਲੀ ਅਮਰੂਦ ਆ ਬਾਈ ਇਸ ਟਾਈਮ ਜਿਹੜੇ ਇਹ ਆ।
ਹੂੰ ਡਾਵਾਂ ਡੋਲ ਜੀ ਹੋਣ ਲੱਗ ਗਈ ਤੇਲੇ ਨਾਲ। ਚੱਲ ਕੋਈ ਨੀ।
ਜੱਗੇ ਮੇਰੇ ਵਾਲਾ ਕੰਮ ਹੋਣਾ ਜਿੱਕਣਾ ਮੇਰੇ ਪਿਛਲੇ ਸਾਲ ਤੇਲਾ ਪੈ ਗਿਆ ਤਾਂ।
ਹੂੰ ਹੂੰ ਹੂੰ
ਸੂਏ ਪਰ ਬਾਈ ਤੇਲਾ ਪੈ ਗਿਆ ਤਾਂ ਸਵਾ ਚੌਂਥੀ ਬੀਜੀ ਵੀ ਤੀ, ਸਪਰੇਅ ਵੀ ਕਰ ਲਈ ਤੀ, ਵੀ ਘੇਰੇ ਪੈ ਪੈ ਕੇ ਸਾਰੀ ਉਹ ਗਿਰ ਗਈ ਟੋਪ ਪੱਧਰ ਤੇ।
ਹੂੰ ਚੱਲ ਕੋਈ ਨੀ,
ਹੂੰ ਚੱਲ ਫਿਰ।
ਮੀਂਹ ਫੇਰ ਆਊਗਾ।
ਮੀਂਹ ਤਾਂ ਬਾਈ ਬੱਦਲ ਬਾਈ ਜੀ ਫੇਰ ਹੋ ਗਈ, ਸਵੇਰੇ ਵੀ ਝੱਟ ਲਾ ਗਿਆ, ਉਹਦੇ ਗਿਲ ਤੇ ਜ਼ਿਆਦਾ ਬੱਦਲ ਬਾਈ ਆ।